ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਦੀ ਸਬਜ਼ੀ। ਸ਼ਿਮਲਾ ਮਿਰਚ ਦੀ ਸਬਜ਼ੀ ਅਲੱਗ-ਅਲੱਗ ਤਰੀਕਿਆਂ ਨਾਲ ਬਣਾਈ ਜਾਂਦੀ ਹੈ, ਪਰ ਅੱਜ ਮੈਂ ਜਿਹੜੇ ਤਰੀਕੇ ਨਾਲ ਬਣਾਉਂਗੀ ਤੇ ਨਵੇਂ ਜਿਹੇ ਤਰੀਕੇ ਨਾਲ ਬਣਾਉਂਗੀ ਤੇ ਟੇਸਟ ਵੀ ਬਹੁਤ ਬਣੂਗੀ। ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ ਵੀ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਂਗੀ। ਜੇਕਰ ਤੁਹਾਨੂੰ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ subscribe ਕਰ ਦਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਵਾਸਤੇ ਤਿੰਨ ਆਪਾਂ ਛੋਟੇ ਸਾਈਜ਼ ਦੀਆਂ ਸ਼ਿਮਲਾ ਮਿਰਚਾਂ ਲੈਤੀਆਂ ਤੇ ਦੋ ਆਪਾਂ ਪਿਆਜ਼ ਲੈਤੇ ਤੇ ਤਿੰਨ ਆਪਾਂ ਟਮਾਟਰ ਲੈਤੇ ਆ ਤੇ ਦੋ ਤਿੰਨ ਆਪਾਂ ਲੈਤੀਆਂ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਆਪਾਂ ਲੈਤਾ ਅਦਰਕ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਪੇਸਟ ਤਿਆਰ ਕਰਾਂਗੇ ਪਿਆਜ਼ ਦਾ ਤੇ ਟਮਾਟਰ ਦਾ। ਇੱਕ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ ਤੇ ਜੱਗ ਦੇ ਵਿੱਚ ਹੁਣ ਆਪਾਂ ਟਮਾਟਰ ਦੇ ਪੀਸ ਕੱਟ ਕੇ ਪਾ ਦਾਂਗੇ। ਤੇ ਜੱਗ ਥੋੜਾ ਜਿਹਾ ਨਾ ਛੋਟਾ ਹੈਗਾ, ਇਸ ਕਰਕੇ ਆਪਾਂ ਦੋ ਵਾਰੀ ਸਮਾਨ ਨੂੰ ਪੀਸਾਂਗੇ। ਤੇ ਹੁਣ ਆਪਾਂ ਪਹਿਲਾਂ ਟਮਾਟਰ ਪੀਸ ਲਾਂਗੇ, ਉਸ ਤੋਂ ਬਾਅਦ ਆਪਾਂ ਪਿਆਜ਼ ਪੀਸ ਲਾਂਗੇ। ਤੇ ਜੇਕਰ ਤੁਹਾਡੇ ਕੋਲੇ ਵੱਡਾ ਜੱਗ ਹੈਗਾ ਤੇ ਤੁਸੀਂ ਟਮਾਟਰ ਪਿਆਜ਼ ਨੂੰ ਇਕੱਠੇ ਹੀ ਤੁਸੀਂ ਪੀਸ ਸਕਦੇ ਆ। ਟਮਾਟਰ ਆਪਾਂ ਚੀਰ ਲਿਆ ਗਾ ਤੇ ਹੁਣ ਆਪਾਂ ਹਰੀਆਂ ਮਿਰਚਾਂ ਵੀ ਚੀਰ ਕੇ ਪਾ ਦਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ। ਟਮਾਟਰਾਂ ਦਾ ਆਪਾਂ ਪੇਸਟ ਬਣਾ ਲਿਆ ਤੇ ਹੁਣ ਆਪਾਂ ਪਿਆਜ਼ ਦਾ ਪੇਸਟ ਬਣਾਵਾਂਗੇ। ਉਸੇ ਤਰ੍ਹਾਂ ਆਪਾਂ ਪਿਆਜ਼ ਦੇ ਵੀ ਮੋਟੇ-ਮੋਟੇ ਪੀਸ ਕੱਟ ਕੇ ਤੇ ਆਪਾਂ ਜੱਗ ਦੇ ਵਿੱਚ ਪਾ ਲਾਂਗੇ। ਤੇ ਸਬਜ਼ੀ ਆਪਾਂ ਬਹੁਤ ਵਧੀਆ ਬਣਾਵਾਂਗੇ, ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾਵਾਂਗੇ। ਸ਼ਾਇਦ ਹੀ ਮੈਨੂੰ ਲੱਗਦਾ ਇਸ ਤਰ੍ਹਾਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਹੋਊਗੀ ਕਿਸੇ ਨੇ। ਤੇ ਪਰ ਹੁਣ ਆਪਾਂ ਅਦਰਕ ਵੀ ਹੁਣ ਪਾ ਦਾਂਗੇ। ਪਿਆਜ਼ ਦਾ ਵੀ ਆਪਾਂ ਪੇਸਟ ਬਣਾ ਲਿਆ ਤੇ ਹੁਣ ਆਪਾਂ ਟਮਾਟਰ ਵਾਲੇ ਪੇਸਟ ਦੇ ਵਿੱਚ ਹੀ ਹੁਣ ਪਿਆਜ਼ ਵਾਲਾ ਪੇਸਟ ਕੱਢ ਦਾਂਗੇ। ਹਾਂਜੀ, ਹੁਣ ਆਪਾਂ ਸ਼ਿਮਲਾ ਮਿਰਚਾਂ ਨੂੰ ਚੀਰ ਲਾਂਗੇ ਤੇ ਚੀਰ ਕੇ ਆਪਾਂ ਇਹਨਾਂ ਦੇ ਬੀਂ ਕੱਢ ਦਾਂਗੇ। ਨਾਲੇ ਕਈ ਵਾਰ ਐਂ ਹੁੰਦਾ ਨਾ ਵੀ ਕਾਣੀ ਨਾ ਹੋਵੇ ਤੇ ਉਹ ਵੀ ਆਪਾਂ ਨੂੰ ਪਤਾ ਲੱਗ ਜੂਗਾ ਤੇ ਡੰਡੀ ਵੀ ਆਪਾਂ ਹਟਾ ਦਾਂਗੇ। ਸਾਰੇ ਬੀਂ ਆਪਾਂ ਕੱਢ ਦਾਂਗੇ ਮਿਰਚਾਂ ਦੇ। ਤੇ ਮਿਰਚਾਂ ਨੂੰ ਪਹਿਲਾਂ ਮੈਂ ਧੋਤਿਆ ਸੀ ਤੇ ਟਮਾਟਰਾਂ ਨੂੰ ਵੀ ਧੋਤਾ ਸੀਗਾ, ਪਿਆਜ਼ ਨੂੰ ਵੀ, ਸਾਰੇ ਸਮਾਨ ਨੂੰ ਵੀ ਪਹਿਲਾਂ ਆਪਾਂ ਧੋ ਲਿਆ ਸੀਗਾ। ਤਿੰਨੇ ਮਿਰਚਾਂ ਆਪਾਂ ਚੀਰ ਲਈਆਂ ਤੇ ਹੁਣ ਇੱਧਰ ਆਪਾਂ ਇੱਕ ਲੈ ਲਿਆ ਹੁਣ ਕੱਦੂਕਸ਼ ਤੇ ਇੱਕ ਆਪਾਂ ਲੈ ਲਈ ਕੜਾਹੀ। ਤੇ ਜਿਹੜੇ ਹੁਣ ਮੀਡੀਅਮ ਜਿਹਾ ਸਾਈਜ਼ ਹੁੰਦਾ ਗਾ ਕੱਦੂਕਸ਼ ਦਾ, ਉਹਦੇ ਤੇ ਆਪਾਂ ਹੁਣ ਸ਼ਿਮਲਾ ਮਿਰਚ ਨੂੰ ਕੱਦੂਕਸ਼ ਕਰਾਂਗੇ। ਆਪਾਂ ਕੱਦੂਕਸ਼ ਕਰ ਲਿਆ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਵਧੀਆ ਆਪਾਂ ਕੱਦੂਕਸ਼ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਸਮਾਨ। ਹਾਂਜੀ, ਹੁਣ ਤਿੰਨ ਚਮਚ ਆਪਾਂ ਪਾ ਦਾਂਗੇ ਵੇਸਣ ਦੇ। ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜਾ ਜਿਹਾ ਪਾ ਦਾਂਗੇ ਆਪਾਂ ਸਾਬਤ ਜੀਰਾ, ਥੋੜੀ ਜਿਹੀ ਪਾ ਦਾਂਗੇ ਆਪਾਂ ਸੌਂਫ ਦਾ ਪਾਊਡਰ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ।
ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਹੈਗਾ ਤੇ ਨਮਕ ਆਪਣਾ ਰਹਿੰਦਾ ਹੈ, ਤੇ ਨਮਕ ਆਪਾਂ ਬਾਅਦ ਚ ਪਾਵਾਂਗੇ। ਜੇ ਆਪਾਂ ਪਹਿਲੇ ਨਮਕ ਪਾ ਦਿੰਦੇ ਤੇ ਫਿਰ ਜ਼ਿਆਦਾ ਇਹ ਪਾਣੀ ਛੱਡ ਦਿੰਦਾ, ਇਸ ਕਰਕੇ ਆਪਾਂ ਨਮਕ ਬਾਅਦ ਚ ਪਾਵਾਂਗੇ। ਤੇ ਆਪਾਂ ਪਾ ਦਿੰਦੇ ਹਾਂ ਨਮਕ, ਤੇ ਹੁਣ ਆਪਾਂ ਚਮਚੇ ਨਾਲ ਹੀ ਮਿਕਸ ਕਰ ਦਿੰਦੇ ਹਾਂ ਜੀ। ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖਤਾ ਤੇ ਚਮਚਾ ਕੁ ਆਪਾਂ ਤੇਲ ਪਾ ਦਾਂਗੇ। ਤੇਲ ਸਰੋਂ ਦਾ ਹੀ ਲੈਤਾ, ਤੁਸੀਂ ਰਿਫਾਈਂਡ ਤੇਲ ਵੀ ਲੈ ਸਕਦੇ ਹੋ। ਤੇ ਹੁਣ ਬੁਰਸ਼ ਦੇ ਨਾਲ ਆਪਾਂ ਤਵੇ ਦੇ ਉੱਪਰ ਸਾਰਾ ਤੇਲ ਲਾ ਦਾਂਗੇ। ਮਿਰਚ ਦਾ ਮਿਸ਼ਰਣ ਬਣਾਇਆ ਗਾ ਤੇ ਉਹ ਚਮਚ ਨਾਲ ਆਪਾਂ ਇਸ ਤਰ੍ਹਾਂ ਹੁਣ ਤਵੇ ਦੇ ਉੱਪਰ ਰੱਖ ਦਾਂਗੇ ਤੇ ਆਪਾਂ ਥੋੜ੍ਹਾ ਜਿਹਾ ਟਿੱਕੀ ਵਾਲਾ ਸ਼ੇਪ ਦੇ ਦਾਂਗੇ। ਬਸ ਛੋਟੀਆਂ ਛੋਟੀਆਂ ਟਿੱਕੀਆਂ ਜਿਹੀਆਂ ਬਣਾਵਾਂਗੇ, ਜ਼ਿਆਦਾ ਨਹੀਂ ਵੱਡੀਆਂ। ਹੁਣ ਪਲਟ ਦਿੰਨੇ ਆ। ਤੇ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ, ਸਿਰਫ ਥੋੜ੍ਹਾ ਜਿਹਾ ਭੁੰਨਣਾ ਹੈਗਾ, ਜ਼ਿਆਦਾ ਵੀ ਨਹੀਂ ਭੁੰਨਣਾ ਆਪਾਂ। ਜਿਵੇਂ ਅੱਧ ਕੱਚੀਆਂ ਜਿਹੀਆਂ ਹੁੰਦੀਆਂ, ਆਪਾਂ ਉਸੇ ਤਰ੍ਹਾਂ ਹੀ ਰੱਖਣਾ ਗਾ। ਜੀ ਥੋੜ੍ਹਾ ਥੋੜ੍ਹਾ ਹੁਣ ਸੇਕ ਲੱਗ ਗਿਆ ਟਿੱਕੀਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਚੱਕ ਕੇ ਤੇ ਰੱਖ ਦਿੰਨੇ ਆ ਪਲੇਟ ਦੇ ਵਿੱਚ। ਬਸ ਇੱਥੇ ਤੱਕ ਹੀ ਆਪਾਂ ਇਹਨਾਂ ਨੂੰ ਪਕਾਉਣਾ ਸੀ, ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਪਕਾਉਣਾ ਗਾ। ਹਾਂਜੀ, ਸਾਰੀਆਂ ਟਿੱਕੀਆਂ ਬਣਾ ਕੇ ਆਪਾਂ ਰੈਡੀ ਕਰ ਲਈਆਂ ਗਾ। ਹਾਂਜੀ, ਗੈਸ ਦੇ ਉੱਪਰ ਆਪਾਂ ਕੜਾਹੀ ਰੱਖਦੇ, ਕੜਾਹੀ ਦੇ ਵਿੱਚ ਇੱਕ ਕੜਛੀ ਦੇ ਹਿਸਾਬ ਨਾਲ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ ਤੇ ਦੋ ਲਾਲ ਮਿਰਚਾਂ ਸਾਬਤ, ਇੱਕ ਤੇਜ ਪੱਤਾ, ਅੱਧਾ ਚਮਚ ਸਾਬਤ ਜੀਰਾ, ਤੇ ਹੁਣ ਆਪਾਂ ਇਹਨੂੰ ਸਮਾਨ ਨੂੰ ਪਾ ਦਾਂਗੇ। ਜੀਰਾ ਤੇ ਮਿਰਚਾਂ ਥੋੜ੍ਹੀਆਂ ਜਿਹੀਆਂ ਫਰਾਈ ਹੋ ਗਈਆਂ ਤੇ ਹੁਣ ਆਪਾਂ ਜਿਹੜਾ ਟਮਾਟਰ ਤੇ ਪਿਆਜ਼ ਦਾ ਪੇਸਟ ਬਣਾਇਆ ਸੀ ਉਹ ਸਾਰਾ ਪਾ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਦਾ, ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਹੁਣ ਆਪਾਂ ਸਾਰੇ ਸਮਾਨ ਨੂੰ ਕਰ ਦਿੰਦੇ ਹਾਂ ਮਿਕਸ। ਹਾਂਜੀ, ਮਸਾਲਿਆਂ ਨੂੰ ਆਪਾਂ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਤਿੰਨ ਚਮਚ ਦਹੀਂ ਦੇ।
ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲੇ ਦਾ, ਇੱਕ ਚਮਚ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਕਰ ਦਾਂਗੇ ਮਿਕਸ। ਹਾਂਜੀ, ਹੁਣ ਆਪਾਂ ਪਾ ਦਾਂਗੇ ਗ੍ਰੇਵੀ ਵਾਸਤੇ ਪਾਣੀ। ਪਾਣੀ ਆਪਦੇ ਹਿਸਾਬ ਨਾਲ ਪਾਉਣਾ ਹੈਗਾ, ਜਿਸ ਹਿਸਾਬ ਨਾਲ ਆਪਾਂ ਗ੍ਰੇਵੀ ਰੱਖਣੀ ਆ, ਜਿੰਨੀ ਕੁ ਰੱਖਣੀ ਉਸੇ ਹਿਸਾਬ ਨਾਲ ਆਪਾਂ ਪਾਣੀ ਪਾਉਣਾ ਗਾ। ਨਾ ਹੀ ਮੈਂ ਜ਼ਿਆਦਾ ਪਤਲੀ ਗ੍ਰੇਵੀ ਰੱਖਣੀ, ਨਾ ਹੀ ਜ਼ਿਆਦਾ ਆਪਾਂ ਸੰਘਣੀ ਰੱਖਣੀ ਆ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਦਾਂਗੇ। ਅੱਧਾ ਕੱਪ ਆਪਾਂ ਪਾਣੀ ਦਾ ਪਾ ਤਾ ਗਾ ਤੇ ਹੁਣ ਆਪਾਂ ਇਹਨੂੰ ਇੱਕ ਉਬਾਲ ਆਉਣੇ ਤੱਕ ਇਹਨੂੰ ਢੱਕ ਦਿੰਦੇ ਹਾਂ। ਹਾਂਜੀ, ਹੁਣ ਆਪਾਂ ਢੱਕਣ ਚੱਕ ਲੈਂਦੇ ਹਾਂ ਤੇ ਉਬਾਲ ਆ ਗਿਆ ਗ੍ਰੇਵੀ ਨੂੰ ਤੇ ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਦੇ ਹਾਂ। ਹੁਣ ਆਪਾਂ ਜਿਹੜੀਆਂ ਸ਼ਿਮਲਾ ਮਿਰਚ ਦੀਆਂ ਟਿੱਕੀਆਂ ਬਣਾਈਆਂ, ਉਹ ਆਪਾਂ ਗ੍ਰੇਵੀ ਦੇ ਵਿੱਚ ਛੱਡ ਦਿੰਦੇ ਹਾਂ। ਤੇ ਹੁਣ ਆਪਾਂ ਢੱਕ ਦਿੰਦੇ ਹਾਂ ਤੇ ਮੀਡੀਅਮ ਜਿਹਾ ਆਪਾਂ ਰੱਖ ਦਿੰਦੇ ਹਾਂ ਗੈਸ, ਜ਼ਿਆਦਾ ਨਹੀਂ ਕਰਨਾ ਹੈਗਾ। ਮੀਡੀਅਮ ਜਿਹੇ ਗੈਸ ਤੇ ਆਪਾਂ ਇਹਨੂੰ ਪਕਾ ਲਾਂਗੇ ਤੇ ਵਿੱਚ ਦੀ ਇੱਕ ਅੱਧੀ ਵਾਰ ਚੈੱਕ ਕਰ ਲਾਂਗੇ। ਕੜਾਹੀ ਤੋਂ ਆਪਾਂ ਢੱਕਣ ਲਾਹ ਕੇ ਇੱਕ ਵਾਰੀ ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਸਬਜ਼ੀ ਆਪਣੀ ਬਹੁਤ ਵਧੀਆ ਬਣੀ ਜਾਂਦੀ ਆ। ਇੱਕ ਦੋ ਮਿੰਟ ਆਪਾਂ ਸੇਕ ਥੋੜ੍ਹਾ ਜਿਹਾ ਸਬਜ਼ੀ ਨੂੰ ਹੋਰ ਲਵਾ ਲਾਂਗੇ। ਦੋ ਕੁ ਮਿੰਟ ਹੋ ਗਏ ਆਪਣੀ ਸਬਜ਼ੀ ਰੱਖੀ ਨੂੰ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਤਿਆਰ ਆ। ਬਹੁਤ ਵਧੀਆ ਸਬਜ਼ੀ ਬਣੀ ਹੈਗੀ ਆ ਤੇ ਨਾ ਹੀ ਕੋਈ ਗ੍ਰੇਵੀ ਆਪਾਂ ਬਾਹਲੀ ਪਤਲੀ ਰੱਖੀ ਤੇ ਨਾ ਕੋਈ ਜ਼ਿਆਦਾ ਸੰਘਣੀ ਰੱਖੀ ਹੈ। ਤੇ ਹੁਣ ਆਪਾਂ ਪਲੇਟ ਦੇ ਵਿੱਚ ਸਬਜ਼ੀ ਨੂੰ ਲਵਾਂਗੇ ਕੱਢ। ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਸ਼ਿਮਲਾ ਮਿਰਚ ਦੀ ਸਬਜ਼ੀ ਬਿਲਕੁਲ ਨਵੇਂ ਤਰੀਕੇ ਨਾਲ ਸਬਜ਼ੀ ਬਣਾਈ ਹੈਗੀ ਆ ਤੇ ਟੇਸਟੀ ਵੀ ਇਹ ਬਹੁਤ ਬਣਦੀ ਹੈਗੀ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਕਮੈਂਟ ਵੀ ਤੁਸੀਂ ਜ਼ਰੂਰ ਦੱਸ ਦਿਓ ਕਰਕੇ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਕਮੈਂਟ ਤੁਸੀਂ ਜ਼ਰੂਰ ਕਰਨਾ। ਹਾਂਜੀ, ਮਿਲਦੇ ਹਾਂ ਕੋਈ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.